ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਹਰਿਰਾਏ ਸਾਹਿਬ ਤੋਂ ਬਾਅਦ 1661 ਵਿੱਚ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਗੱਦੀ ਤੇ ਬੈਠੇ ਤਾਂ ਆਪ ਬਾਲ ਅਵਸਥਾ ਵਿੱਚ ਹੀ ਸਨ। ਉਸ ਵਕਤ ਰਾਮ ਰਾਏ ਅਤੇ ਔਰੰਗਜ਼ੇਬ ਦੇ ਆਪਸੀ ਸੰਬੰਧ ਬਹੁਤ ਨੇੜੇ ਦੇ ਸਨ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਮੁਕਾਬਲੇ ਉੱਤੇ ਔਰੰਗਜ਼ੇਬ ਰਾਮ ਰਾਏ ਨੂੰ ਗੱਦੀ ਤਾਂ ਨਾ ਦੇ ਸਕਿਆ, ਪਰ ਦੇਹਰਾਦੂਨ ਦੇ ਲਾਗੇ ਉਸ ਨੂੰ ਕਾਫੀ ਜਾਗੀਰ ਦੇ ਦਿੱਤੀ। ਉਸ ਤੋਂ ਛੇਤੀ ਹੀ ਪਿੱਛੋਂ ਗੁਰੂ ਤੇਗ਼ ਬਹਾਦਰ ਜੀ ਨੂੰ ਗੁਰਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ ਪਈਆਂ, ਕਿਉਂਕਿ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਔਰੰਗਜ਼ੇਬ ਨੂੰ ਮਿਲਣ ਨਾਲੋਂ ਆਪਣੀ ਜਾਨ ਦੇਣਾ ਉਚਿਤ ਸਮਝਿਆ ਸੀ। ਜਿਹੜੇ ਲੋਕ ਦੈਵੀ ਸ਼ਕਤੀ ਨੂੰ ਵੀ ਉਮਰ ਦੀ ਲੰਮਾਈ ਦੇ ਗਜ ਨਾਲ ਮਾਪਦੇ ਹਨ, ਉਹਨਾਂ ਲਈ ਇਹ ਹੈਰਾਨੀ ਅਤੇ ਅਚੰਭੇ ਦੀ ਗੱਲ ਹੋ ਸਕਦੀ ਹੈ ਕਿ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਆਪਣੇ ਹੋਰ ਨਿਕਟਵਰਤੀ ਰਿਸ਼ਤੇਦਾਰਾਂ ਨੂੰ ਛੱਡ ਕੇ ਗੁਰਗੱਦੀ ਦਾ ਵਾਰਸ ਗੁਰੂ ਤੇਗ਼ ਬਹਾਦਰ ਜੀ ਨੂੰ ਐਲਾਨਿਆ ਸੀ। ਜੋ ਕੁਰਬਾਨੀ ਗੁਰੂ ਤੇਗ਼ ਬਹਾਦਰ ਜੀ ਨੇ ਧਰਮ ਵਾਸਤੇ ਦਿੱਤੀ, ਉਹ ਸ਼ਾਇਦ ਕਿਸੇ ਹੋਰ ਦੇ ਵੱਸ ਦੀ ਗੱਲ ਨਹੀਂ ਸੀ। ਇਸ ਤਰ੍ਹਾਂ ਦਾ ਫੈਸਲਾ ਕੋਈ ਉਹ ਆਤਮਾ ਹੀ ਕਰ ਸਕਦੀ ਸੀ ਜਿਸ ਨੂੰ ਸਿੱਖ ਗੁਰੂਆਂ ਦੁਆਰਾ ਨਿਕਟ ਭਵਿੱਖ ਵਿੱਚ ਨਿਭਾਈ ਜਾਣ ਵਾਲੀ ਭੂਮਿਕਾ ਦਾ ਪੂਰਾ ਪੂਰਾ ਗਿਆਨ ਸੀ ਅਤੇ ਉਸ ਦਾ ਗਿਆਨ ਦਾ ਇਲਹਾਮ ਤੋਂ ਬਿਨਾਂ ਕੋਈ ਹੋਰ ਸਾਧਨ ਨਹੀਂ ਸੀ ਹੋ ਸਕਦਾ। ਗੁਰੂ ਤੇਗ਼ ਬਹਾਦਰ ਸਾਹਿਬ ਜੁਲਾਈ 1664 ਦੇ ਲਾਗੇ ਚਾਗੇ ਗੁਰਗੱਦੀ ਤੇ ਸੁਸ਼ੋਭਿਤ ਹੋਏ ਸਨ। ਇੱਕ ਸਾਲ ਦੇ ਅਰਸੇ ਦੇ ਅੰਦਰ ਅੰਦਰ ਆਪ ਨੇ ਕੀਰਤਪੁਰ ਦੇ ਲਾਗੇ ਮਾਖੋਵਾਲ ਚਲੇ ਜਾਣ ਦਾ ਫੈਸਲਾ ਕਰ ਲਿਆ। ਇਸ ਦੌਰਾਨ ਹੀ ਭ੍ਰਸ਼ਟ ਸ਼ੀਂਹੇ ਮਸੰਦ ਨੇ ਧੀਰਮਲ ਦੀ ਚੁੱਕ ਤੇ ਗੁਰੂ ਜੀ ਉੱਤੇ ਕਾਤਲਾਨਾ ਹਮਲਾ ਕੀਤਾ ਸੀ, ਜੋ ਕਿ ਗੁਰਗੱਦੀ ਹਾਸਲ ਕਰਨ ਲਈ ਇੱਕ ਸਾਜ਼ਿਸ਼ ਦਾ ਹਿੱਸਾ ਸੀ। ਕਹਿਲੂਰ ਦੇ ਰਾਜੇ ਤੋਂ ਥਾਂ ਖਰੀਦ ਕੇ ਗੁਰੂ ਜੀ ਨਵਾਂ ਨਗਰ ਵਸਾਉਣ ਦਾ ਫੈਸਲਾ ਕਰ ਲਿਆ। ਮਾਖੋਵਾਲ ਦਾ ਨਵਾਂ ਨਾਂ ਚੱਕ ਨਾਨਕੀ ਰੱਖਿਆ ਗਿਆ। ਗੁਰੂ ਤੇਗ਼ ਬਹਾਦਰ ਜੀ ਨੇ ਨਵਾਂ ਕੇਂਦਰ ਕਾਇਮ ਕਰਕੇ ਸਿੱਖੀ ਪ੍ਰਚਾਰ ਵਿੱਚ ਰੁੱਝ ਜਾਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਵਿਘਨ ਪਾਉਣ ਵਾਲੇ ਉੱਥੇ ਵੀ ਆ ਪਹੁੰਚੇ ਤਾਂ ਗੁਰੂ ਸਾਹਿਬ ਨੇ ਆਪਣੇ ਕਾਰਜ ਖੇਤਰ ਵਿੱਚ ਹੋਰ ਵਿਸਤਾਰ ਲੈ ਆਂਦਾ ਅਤੇ ਉਹਨਾਂ ਪ੍ਰਦੇਸ਼ਾਂ ਦੀਆਂ ਸੰਗਤਾਂ ਨੂੰ ਦਰਸ਼ਨ ਦੇਣ ਲਈ ਨਿਕਲ ਪਏ ਜੋ ਗੁਰੂ ਨਾਨਕ ਦੇਵ ਜੀ ਨੇ ਕਾਇਮ ਕੀਤੀਆਂ ਸਨ। ਉਸ ਤਰ੍ਹਾਂ ਉਹ ਸਿੱਖੀ ਦਾ ਪ੍ਰਚਾਰ ਵੀ ਕਰ ਸਕਦੇ ਸਨ ਅਤੇ ਫਜ਼ੂਲ ਦੇ ਝਗੜਿਆਂ ਤੋਂ ਵੀ ਦੂਰ ਰਹਿ ਸਕਦੇ ਸਨ। ਇਹ ਉਹ ਦੌਰ ਸੀ ਜਿਸ ਦਾ ਜ਼ਿਕਰ ਕਰਦਿਆਂ ਕਲਗੀਧਰ ਨੇ ਕਿਹਾ ਹੈ, "ਮੋਰ ਪਿਤ ਪੂਰਬ ਕੀਅਸ ਪਿਆਨਾ।"
ਤੇ ਇਸ ਦੌਰੇ ਦੇ ਦੌਰਾਨ ਹੀ ਗੁਰੂ ਤੇਗ਼ ਬਹਾਦਰ ਜੀ ਨੇ ਰਾਜਾ ਰਾਮ ਸਿੰਘ ਅਤੇ ਅਸਾਮ ਦੇ ਅਹਿਮ ਰਾਜੇ ਵਿਚਕਾਰ ਸੁਲ੍ਹਾ ਸਫਾਈ ਕਰਵਾਈ ਸੀ। ਗੁਰੂ ਤੇਗ਼ ਬਹਾਦਰ ਸਾਹਿਬ ਆਪਣੀ ਮਾਤਾ ਨਾਨਕੀ ਜੀ ਨੂੰ ਅਤੇ ਪਤਨੀ ਨੂੰ ਇਸ ਦੌਰੇ ਦੇ ਨਾਲ ਲੈ ਕੇ ਗਏ ਸਨ, ਪਰ ਮਾਤਾ ਨਾਨਕੀ ਜੀ ਅਤੇ ਆਪਣੀ ਪਤਨੀ ਮਾਤਾ ਗੁਜਰੀ ਜੀ ਨੂੰ ਕਿਰਪਾਲ ਚੰਦ ਜੀ ਦੀ ਦੇਖ ਰੇਖ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਮਾ ਜੀ ਸਨ, ਪਟਨੇ ਛੱਡ ਗਏ ਸਨ। ਦਸੰਬਰ 1666 ਵਿੱਚ ਉੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਗੁਰੂ ਤੇਗ਼ ਬਹਾਦਰ ਜੀ ਦੀ ਪੰਜਾਬ ਤੋਂ ਗੈਰ ਹਾਜ਼ਰੀ ਦੇ ਦੌਰਾਨ ਔਰੰਗਜ਼ੇਬ ਦੀ ਧਾਰਮਿਕ ਨੀਤੀ ਦੇ ਪ੍ਰਭਾਵ ਨੰਗੇ ਚਿੱਟੇ ਰੂਪ ਵਿੱਚ ਸਾਹਮਣੇ ਆਉਣ ਲੱਗ ਪਏ ਸਨ। ਪਹਿਲੇ ਮੁਗਲ ਹਾਕਮਾਂ ਵਿੱਚ, ਖਾਸ ਕਰ ਬਾਬਰ ਵਿੱਚ, ਰੂਹਾਨੀ ਜ਼ਿੰਦਗੀ ਦੇ ਅੰਸ਼ ਸਨ। ਉਸ ਦਾ ਇੱਕ ਵਾਰ ਸਰਕਾਰੀ ਖਜ਼ਾਨਾ ਲੁਟਾ ਦੇਣਾ, ਆਪਣੀ ਜਾਨ ਦੇ ਕੇ ਹੁਮਾਯੂੰ ਦੀ ਸਿਹਤਯਾਬੀ ਲਈ ਦੁਆ ਕਰਨਾ ਅਤੇ ਉਸ ਦੁਆ ਦਾ ਕਬੂਲ ਹੋ ਜਾਣਾ, ਗੁਰੂ ਨਾਨਕ ਦੇਵ ਜੀ ਦੀ ਮੰਗ ਉੱਤੇ ਜੰਗ ਦੇ ਦੌਰਾਨ ਫੜੇ ਫਕੀਰਾਂ ਨੂੰ ਰਿਹਾਅ ਕਰਨਾ ਉਸਦੇ ਦਰਵੇਸ਼ੀ ਅਤੇ ਕਲੰਦਰੀ ਸੁਭਾਅ ਦੇ ਕੁਝ ਪੱਖ ਹਨ। ਅਕਬਰ ਦਾ ਆਜ਼ਾਦ ਖਿਆਲ ਬਾਦਸ਼ਾਹ ਹੋਣਾ ਅਤੇ ਧਾਰਮਿਕ ਬਹਿਸ ਮੁਬਾਹਸੇ ਕਰਾਉਣਾ ਇਸ ਦੀ ਰੂਹਾਨੀ ਪੱਖ ਦਾ ਸੂਚਕ ਹੈ। ਇਹਨਾਂ ਕਾਰਨਾਂ ਕਰਕੇ ਹੀ ਗੁਰੂ ਘਰ ਨਾਲ ਉਹਨਾਂ ਦੇ ਸੰਬੰਧ ਬਹੁਤ ਸੁਖਾਵੇਂ ਰਹੇ, ਪਰ ਜਹਾਂਗੀਰ ਦੇ ਸਮੇਂ ਤੋਂ ਇਹਨਾਂ ਸੰਬੰਧਾਂ ਵਿੱਚ ਇੱਕ ਵੱਡਾ ਪਾੜ ਪੈ ਗਿਆ ਸੀ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਉਸ ਦੇ ਰਾਜਕਾਲ ਦੇ ਦੌਰਾਨ ਮੁਗਲ ਹਕੂਮਤ ਦੇ ਮੱਥੇ ਲਗਾ ਅਜਿਹਾ ਬਦਨਮਾ ਕਲੰਕ ਹੈ, ਜਿਸ ਦੇ ਨਤੀਜੇ ਬਹੁਤ ਦੂਰ ਰਸ ਅਤੇ ਭਿਆਨਕ ਨਿਕਲੇ। ਉਦੋਂ ਤੱਕ ਗੁਰੂ ਘਰ ਮੁਗਲ ਰਾਜ ਦੀਆਂ ਭੂਗੋਲਿਕ ਹੱਦਾਂ ਦੇ ਅੰਦਰ ਇੱਕ ਤਰ੍ਹਾਂ ਦਾ ਵੱਖਰਾ ਰਾਜ ਸੀ, ਜਿਸ ਵਿੱਚ ਸ਼ਾਹੀ ਦਖਲ ਤਾਂ ਕੀ, ਸਗੋਂ ਸ਼ਾਹੀ ਜਲਾਲ ਉਸ ਦੇ ਸਾਹਮਣੇ ਫਿੱਕਾ ਫਿੱਕਾ ਲੱਗਦਾ ਸੀ। ਪਰ ਪ੍ਰਿਥੀਏ ਦੀਆਂ ਸ਼ਿਕਾਇਤਾਂ ਕਾਰਨ ਮੁਗਲ ਬਾਦਸ਼ਾਹ ਨੂੰ ਇੱਕ ਐਸਾ ਰਾਹ ਲੱਭ ਪਿਆ ਸੀ, ਜਿਸ ਤੋਂ ਚੱਲ ਕੇ ਉਹ ਗੁਰੂ ਘਰ ਨੂੰ ਕਈ ਢੰਗਾਂ ਨਾਲ ਨੁਕਸਾਨ ਪਹੁੰਚਾ ਸਕਦੇ ਸਨ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਗ੍ਰਿਫਤਾਰੀ, ਉਹਨਾਂ ਦੇ ਜੋਤੀ ਜੋਤ ਸਮਾਉਣ ਪਿੱਛੋਂ ਗੁਰਗੱਦੀ ਦੀ ਵਿਰਾਸਤ ਦੇ ਝਗੜਿਆਂ ਕਾਰਨ ਰਾਮ ਰਾਏ ਜੀ ਦਾ ਸ਼ਾਹੀ ਦਰਬਾਰ ਵਿੱਚ ਤਲਬ ਕੀਤਾ ਜਾਣਾ, ਉਹਨਾਂ ਤੋਂ ਪਿੱਛੋਂ ਉਹਨਾਂ ਦੇ ਉੱਤਰ ਅਧਿਕਾਰੀ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਦਿੱਲੀ ਸੱਦਿਆ ਜਾਣਾ ਅਤੇ ਗੁਰੂ ਤੇਗ਼ ਬਹਾਦਰ ਜੀ ਦਾ ਪਰਿਵਾਰਕ ਝਗੜਿਆਂ ਅਤੇ ਉਹਨਾਂ ਵਿੱਚ ਮੁਗਲਾਂ ਦੇ ਦਖਲ ਕਾਰਨ ਉਹਨਾਂ ਦਾ ਭਾਰਤ ਭਰ ਦਾ ਦੌਰਾ ਕਰਨ ਨਿਕਲ ਪੈਣਾ ਆਪਸੀ ਸੰਬੰਧਾਂ ਵਿਚਕਾਰ ਆਏ ਵੈਰ ਭਾਵ ਦਾ ਨਤੀਜਾ ਹਨ। ਔਰੰਗਜ਼ੇਬ ਤੱਕ ਆਉਂਦੇ ਆਉਂਦੇ ਮੁਗਲ ਬਾਦਸ਼ਾਹਾਂ ਦੀ ਰੂਹਾਨੀ ਅਜ਼ਮਤ ਕੇਵਲ ਖਤਮ ਹੀ ਨਹੀਂ ਸੀ ਹੋ ਗਈ, ਸਗੋਂ ਉਸ ਦੀ ਥਾਂ ਧਰਮਾਂਧਤਾ ਨੇ ਲੈ ਲਈ ਸੀ। ਟੋਪੀਆਂ ਸਿਉਂ ਕੇ ਅਤੇ ਕੁਰਾਨ ਸ਼ਰੀਫ ਦੇ ਉਤਾਰੇ ਤਿਆਰ ਕਰਕੇ ਵੇਚਣ ਵਾਲਾ ਪਰਹੇਜ਼ਦਾਰ ਬਾਦਸ਼ਾਹ ਇਹਨਾਂ ਬਾਹਰੀ ਔੜਾਂ ਪੌੜਾਂ ਦੇ ਬਾਵਜੂਦ ਇੱਕ ਬੇਕਿਰਕ ਅਤੇ ਜ਼ਾਲਮ ਬਾਦਸ਼ਾਹ ਸੀ। ਗੁਰੂ ਤੇਗ਼ ਬਹਾਦਰ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਉਹ ਉਹਨਾਂ ਨੂੰ ਕਰਾਮਾਤ ਵਿਖਾਉਣ ਲਈ ਕਹਿੰਦਾ ਹੈ, ਪਰ ਗੁਰੂ ਸਾਹਿਬ ਉਸ ਰੂਹਾਨੀ ਮੰਡਲ ਵਿੱਚ ਪ੍ਰਵੇਸ਼ ਕਰ ਚੁੱਕੇ ਸਨ ਜਿਸ ਵਿੱਚ ਕਰਾਮਾਤ ਕਹਿਰ ਦਾ ਨਾਮ ਸੀ, ਜਾਂ ਫਿਰ ਕਰਾਮਾਤਾਂ ਨਾਟਕ ਚੇਟਕ ਕੀਏ ਕੁਗਾਜਾ ਦੀ ਦਰਜਾ ਰੱਖਦੀਆਂ ਸਨ ਅਤੇ ਉਹ ਕੁਝ ਕਰਨ ਵਿੱਚ ਪ੍ਰਭ ਲੋਗਨ ਲਾਜ ਅਥਵਾ ਸ਼ਰਮਿੰਦਗੀ ਮਹਿਸੂਸ ਕਰਦੇ ਸਨ। ਗੁਰੂ ਗੋਬਿੰਦ ਸਿੰਘ ਅਨੇਕਾਂ ਮੁਸੀਬਤਾਂ ਬਰਦਾਸ਼ਤ ਕਰਨ ਅਤੇ ਸਾਰਾ ਪਰਿਵਾਰ ਵਾਰ ਦੇਣ ਪਿੱਛੋਂ, ਅਣਗਿਣਤ ਸਿੱਖ ਸ਼ਹੀਦਾਂ ਦੀ ਕੁਰਬਾਨੀ ਦੇਣ ਪਿੱਛੋਂ ਵੀ ਉਸ ਨੂੰ ਜ਼ਫਰਨਾਮਾ ਲਿਖ ਕੇ ਕੋਸ਼ਿਸ਼ ਕਰਦੇ ਹਨ ਕਿ ਉਸ ਦੇ ਅੰਦਰ ਬੁਝ ਚੁੱਕੀ ਆਤਮਿਕ ਰੋਸ਼ਨੀ ਫਿਰ ਪ੍ਰਜਵਲਿਤ ਹੋ ਸਕੇ। ਜ਼ਫਰਨਾਮਾ ਪੜ੍ਹ ਕੇ ਉਸ ਦੀ ਜ਼ਮੀਰ ਜਾਗਦੀ ਹੈ, ਪਰ ਉਦੋਂ ਵੇਲਾ ਵਿਹਾ ਚੁੱਕਿਆ ਸੀ। ਔਰੰਗਜ਼ੇਬ ਇੱਕ ਸੁੰਨੀ ਮੁਸਲਮਾਨ ਸੀ। ਜ਼ਾਤੀ ਤੌਰ 'ਤੇ ਉਹ ਪਰਹੇਜ਼ਗਾਰ ਅਤੇ ਰੋਸ਼ਨ ਜ਼ਮੀਰ ਇਨਸਾਨ ਸੀ, ਪਰ ਸ਼ਾਹੀ ਹਵਸ ਅਤੇ ਧਾਰਮਿਕ ਕੱਟੜਤਾ ਨੇ ਉਸ ਨੂੰ ਅੱਤ ਦਰਜੇ ਦਾ ਜ਼ਾਲਮ ਬਣਾ ਦਿੱਤਾ ਸੀ। ਔਰੰਗਜ਼ੇਬੀ ਕਹਿਰ ਗੁਰੂ ਤੇਗ਼ ਬਹਾਦਰ ਜੀ ਦੇ ਖਿਆਲਾਂ ਦਾ ਕੇਂਦਰ ਸੀ, ਪਰ ਨਾਲ ਹੀ ਉਹ ਉਸ ਹਨੇਰੀ ਦੇ ਝੁੱਲਣ ਤੋਂ ਪਹਿਲਾਂ ਇੱਕ ਤਾਂ ਸਾਹਿਬਜ਼ਾਦਾ ਗੋਬਿੰਦ ਰਾਏ ਦੀ ਸਿੱਖਿਆ ਦੀਖਿਆ ਦਾ ਤਸੱਲੀ ਬਖਸ਼ ਪ੍ਰਬੰਧ ਕਰਨਾ ਚਾਹੁੰਦੇ ਸਨ ਅਤੇ ਦੂਜੇ ਸਿੱਖ ਗੁਰੂ ਸਾਹਿਬਾਨ ਦੇ ਪ੍ਰਭਾਵ ਅਧੀਨ ਪੰਜਾਬ ਦੇ ਮਾਲਵੇ ਦੇ ਲੋਕਾਂ ਨੂੰ ਜਾਗਰਿਤ ਕਰਨਾ ਚਾਹੁੰਦੇ ਸਨ। ਔਰੰਗਜ਼ੇਬ ਨਾਲ ਸਿੱਧੇ ਟੱਕਰ ਵਿੱਚ ਆਉਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਮਾਲਵੇ ਦਾ ਦੌਰਾ ਕੀਤਾ। ਮਾਲਵੇ ਦਾ ਕੁਝ ਇਲਾਕਾ ਸੀ ਜਿੱਥੇ ਪਹਿਲਾਂ guru hargobind sahib ji ਨੇ ਚਰਨ ਪਾਏ ਸਨ। ਉਸ ਇਲਾਕੇ ਅਤੇ ਬਾਂਗਰ ਦੇ ਵਾਸੀਆਂ ਨੂੰ ਗੁਰੂ ਤੇਗ਼ ਬਹਾਦਰ ਜੀ ਨੇ ਸਾਵਧਾਨ ਕਰਨਾ ਉਚਿਤ ਸਮਝਿਆ। ਇਸ ਇਲਾਕੇ ਵਿੱਚ ਪਾਣੀ ਦੀ ਬਹੁਤ ਕਮੀ ਸੀ। ਸਵੱਛ ਪਾਣੀ ਨਾ ਮਿਲਣ ਕਰਕੇ ਬਿਮਾਰੀਆਂ ਵੀ ਜ਼ਿਆਦਾ ਸਨ। ਗੁਰੂ ਤੇਗ਼ ਬਹਾਦਰ ਜੀ ਨੇ ਅਨੇਕਾਂ ਥਾਵਾਂ ਉੱਤੇ ਖੂਹ ਲਵਾਏ, ਲਵੇਰੀਆਂ ਗਊਆਂ ਲੋਕਾਂ ਨੂੰ ਦਿੱਤੀਆਂ ਅਤੇ ਉਹਨਾਂ ਦੀ ਆਰਥਿਕ ਖੁਸ਼ਹਾਲੀ ਲਈ ਹੋਰ ਵੀ ਕਈ ਭਰਪੂਰ ਯਤਨ ਕੀਤੇ, ਪਰ ਮੁੱਖ ਮੁੱਦਾ ਸਿੱਖਾਂ ਨੂੰ ਨਿਡਰ ਹੋ ਕੇ ਆਤਮਿਕ ਜੀਵਨ ਜਿਉਣ ਲਈ ਪ੍ਰੇਰਣਾ ਦੇਣਾ ਸੀ। ਇਸ ਦੌਰਾਨ ਹੀ ਉਹਨਾਂ ਨੇ ਕਈ ਮੁਸਲਮਾਨਾਂ ਨਾਲ ਵੀ ਪਿਆਰ ਦੇ ਸੰਬੰਧ ਕਾਇਮ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।